ਸਪੈਸ਼ਲ ਮੇਲਾ ਜਿਹੜਾ ਲਾਇਆ ਗਿਆ, ਖਾਸ ਕਰਕੇ ਜਿਹੜਾ ਲੋਕਾਂ ਨੂੰ ਪ੍ਰੋਬਲਮ ਆ ਰਹੀ ਸੀਗੀ ਕਿ ਨਕਸ਼ੇ ਪਾਸ ਨਹੀਂ ਹੁੰਦੇ ਸੀ।
ਜੀ ਜੀ ਹਾਂ।
ਲੇਕਿਨ ਇਹ ਪੰਜਾਬ ਦੇ ਵਿੱਚ ਪਹਿਲੀ ਵਾਰ ਮੇਲਾ ਲੱਗਿਆ ਹੈ। ਕਿਸ ਤਰ੍ਹਾਂ ਲੱਗਿਆ ਤੁਹਾਨੂੰ? ਤੁਸੀਂ ਆਏ ਹੋ ਇੱਥੇ, ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਲੋਕਾਂ ਦਾ ਮਿਲ ਰਿਹਾ ਹੈ?
ਜੀ, ਅੱਜ ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਤੇ ਤੁਹਾਡਾ ਧੰਨਵਾਦ ਕਰਦਾ। ਸਾਰਾ media, print media, electronic media ਤੇ ਨਾਲ ਸਾਡੇ ਇੱਥੋਂ ਦੇ ਯੰਗੇਸਟ ਤੇ ਡਾਇਨਾਮਿਕ ਤੇ ਬੜੇ ਮਿਹਨਤੀ ਮੇਅਰ ਸਾਹਿਬ ਮਹਿਤਾ ਜੀ ਤੇ ਸਾਡੇ ਚੀਫ ਸਪੋਕਸਪਰਸਨ ਗਰਗ ਸਾਹਿਬ ਤੇ ਪੂਰੀ ਕਾਰਪੋਰੇਸ਼ਨ ਦੀ ਟੀਮ, ਸਾਡੇ ਕਮਿਸ਼ਨਰ ਸਾਹਿਬਾਨ ਵੀ ਸਾਡੇ ਮੌਜੂਦ ਨੇ। ਤੇ ਅੱਜ Bathinda ਕਾਰਪੋਰੇਸ਼ਨ ਦਾ ਦੌਰਾ ਸੀਗਾ ਤੇ ਤਕਰੀਬਨ ਦੋ ਤਿੰਨ ਦਿਨ ਤੋਂ ਜੋ ਇੱਥੇ ਕੈਂਪ ਚੱਲ ਰਿਹਾ, ਨਕਸ਼ਾ ਪਾਸ ਮੇਲਾ, ਨਕਸ਼ਾ ਪਾਸ ਕਰਨ ਲਈ ਜੋ ਕੈਂਪ ਚੱਲ ਰਿਹਾ, ਉਹਦੇ ਵਿੱਚ ਅਸੀਂ ਅੱਜ ਸ਼ਿਰਕਤ ਕੀਤੀ ਤੇ ਦੇਖਿਆ ਕਿ ਬੜਾ ਲੋਕਾਂ 'ਚ ਉਤਸ਼ਾਹ ਹੈਗਾ, ਬੜਾ ਰਸ਼ ਹੈਗਾ ਤੇ ਲੋਕ ਵੀ ਬੜੇ ਖੁਸ਼ ਨੇ ਕਿ ਕਈ ਵਾਰ ਹੁੰਦਾ ਕਿ ਕਿਸੇ ਟੈਕਨੀਕਲ ਕਾਰਨ ਕਿ ਉਹ ਨਕਸ਼ਾ ਪਾਸ ਨਹੀਂ ਹੁੰਦਾ, ਕੋਈ ਅੜਚਨ ਰਹਿ ਜਾਂਦੀ ਹੈਗੀ ਆ। ਤੇ ਇਹ ਕੈਂਪ ਜੋ ਇਸੇ ਕਰਕੇ ਹੀ ਅਸੀਂ ਲਗਵਾਇਆ ਕਾਰਪੋਰੇਸ਼ਨ ਵੱਲੋਂ ਕਿ ਸਾਡਾ ਸਾਰਾ ਸਟਾਫ, ਸਾਡੇ ਬਿਲਡਿੰਗ ਇੰਸਪੈਕਟਰ, ਸਾਡੇ ਹੈੱਡ ਡਰਾਫਟਸਮੈਨ, ਸਾਡੇ ਏਟੀਪੀ ਸਾਹਿਬਾਨ ਤੇ ਸਾਰੇ ਇੱਕ ਜਗ੍ਹਾ ਬੈਠ ਕੇ ਜਿੱਥੇ ਵੀ ਉਹਨਾਂ ਦੀ ਪ੍ਰੋਬਲਮ ਆ, ਕੋਈ ਐਨਓਸੀ ਦੀ ਆ, ਕੋਈ ਡਰਾਇੰਗ ਦੀ ਹੈਗੀ ਆ, ਜੇ ਮੰਨ ਲਓ ਕਿਸੇ ਕੋ ਅਹ, ਕੋਈ ਸਾਡਾ ਗਰੀਬ ਭਾਈ ਭੈਣ ਹੈਗਾ ਜਿਹਦੇ ਕੋਲੋਂ ਕੋਈ ਕੋਈ ਪ੍ਰਾਈਵੇਟ ਆਰਕੀਟੈਕਟ ਨੂੰ ਨਕਸ਼ਾ ਬਣਾਉਣ ਲਈ ਜਾਂ ਡਰਾਇੰਗ ਬਣਾਉਣ ਲਈ ਉਹ ਕੋਲ ਪੈਸੇ ਵੀ ਹੈ ਨਹੀਂਗੇ, ਉਹ ਸਾਡੇ ਡਿਪਾਰਟਮੈਂਟਲ ਆਰਕੀਟੈਕਟ, ਅਸੀਂ ਉਹਨਾਂ ਦੀ ਮਦਦ ਕਰਕੇ ਆਪਾਂ ਕੋਸ਼ਿਸ਼ ਕਰ ਰਹੇ ਕਿ ਅਸੀਂ ਆਪਾਂ ਵਿਦਇਨ ਫਾਈਵ ਡੇਜ਼ ਅਸੀਂ ਆਪਾਂ ਉਹ ਨਕਸ਼ਾ ਉਹਨਾਂ ਦਾ ਬਣਾ ਕੇ ਆਪਾਂ ਦੇ ਦਈਏ। ਤੇ ਮੈਨੂੰ ਦੱਸ ਕੇ ਬੜੀ ਖੁਸ਼ੀ ਵੀ ਹੋ ਰਹੀ, ਮਾਣ ਵੀ ਹੋ ਰਿਹਾ ਕਿ ਇੱਕ ਸੁਸਾਇਟੀ ਸੀ ਕਹਿੰਦੇ ਕਿ ਜਿਹੜੇ ਉੱਨੀ ਸੌ ਇਕਿਆਸੀ ਤੋਂ ਜਿਹੜੇ ਸਾਡੇ ਪੈਂਡਿੰਗ ਸੀ ਸਾਰੇ ਨਕਸ਼ੇ ਉਹ, ਤੇ ਉਹ ਅਸੀਂ ਆਪਾਂ ਉਹ ਬਹੁਤ ਜਲਦ ਅਸੀਂ ਆਪਾਂ ਉਹਨਾਂ ਨੂੰ ਆਪਾਂ ਉਹਨਾਂ ਦੇ ਹੱਥ ਆਪਾਂ ਦੇ ਦੇਵਾਂਗੇ ਜੀ।
ਮਿਨਿਸਟਰ, ਜਿਸ ਤਰ੍ਹਾਂ ਕਾਰਪੋਰੇਸ਼ਨ ਦੇ ਕਾਨੂੰਨ ਨੇ, ਇੰਪਰੂਵਮੈਂਟ ਟਰਸਟ ਹੈ, ਤੁਹਾਡੇ ਪੁੱਡਾ ਨੇ, ਲੇਕਿਨ ਇਹਨਾਂ ਦੇ ਆਪਸ ਵਿੱਚ ਮੈਚ ਨਹੀਂ ਕਰਦੇ ਕਿ ਲੋਕਾਂ ਨੂੰ ਬੜੀ ਦਿੱਕਤ ਆਉਂਦੀ ਹੈ, ਕਿਉਂਕਿ ਕੁਝ ਚੀਜ਼ਾਂ ਐਸੀਆਂ ਨੇ ਜਿਹੜੀਆਂ ਇਨਵੋਲਵ ਹੈ ਇੱਕੋ ਅਹ, ਮੰਤਰੀ ਦੇ ਲੇਕਿਨ ਅਲੱਗ-ਅਲੱਗ ਹੋਣ ਕਰਕੇ ਬੜੀਆਂ ਲੋਕਾਂ ਨੂੰ ਜਿਹੜੀਆਂ ਦਿੱਕਤਾਂ ਆ ਰਹੀਆਂ।
ਜੀ। ਜੀ। ਜੀ ਆ ਜਾ
ਤੁਹਾਡੇ ਕੋਲੇ ਸ਼ਾਇਦ ਇਸ ਦੀ ਫਾਈਲ ਵੀ ਪਈ ਹੋਈ ਹੈ ਕਿ ਇਹਨਾਂ ਨੂੰ ਜਲਦੀ ਜਿਹੜੇ ਨੇ ਪੁਰਾਣੇ ਕਾਨੂੰਨ ਨੇ ਉਹਨਾਂ ਨੂੰ ਅਹ, ਮਤਲਬ ਠੀਕ ਕੀਤਾ ਜਾਵੇ।
ਜੀ ਜੀ ਜੇ- ਜੇ ਅਸੀਂ ਗੱਲ ਕਰੀਏ ਕਾਰਪੋਰੇਸ਼ਨ ਡਿਪਾਰਟਮੈਂਟ ਦੀ, ਜੇ ਅਸੀਂ ਗੱਲ ਕਰੀਏ ਹਾਊਸਿੰਗ ਡਿਪਾਰਟਮੈਂਟ ਦੀ, ਤਕਰੀਬਨ ਇਹ ਇਹੋ ਜਿਹੇ ਡਿਪਾਰਟਮੈਂਟ ਨੇ ਕਿ ਅਸੀਂ ਦੋਨਾਂ 'ਚ ਹੀ ਓਵਰਲੈਪ ਕਰਦੇ ਨੇ। ਕੁਝ ਕੰਮ ਸਾਡੇ ਵੱਲੋਂ ਹੁੰਦੇ ਨੇ, ਕੁਝ ਕੰਮ ਹਾਊਸਿੰਗ ਡਿਪਾਰਟਮੈਂਟ ਵੱਲੋਂ ਹੁੰਦੇ ਨੇ, ਪਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਪੂਰੀ ਕੋਆਰਡੀਨੇਸ਼ਨ ਅਸੀਂ ਆਪਾਂ ਕੰਮ ਕਰੀਏ ਕਿ ਕਿਸੇ ਆਮ ਲੋਕ ਨੂੰ, ਆਮ ਜਨਤਾ ਨੂੰ ਕੋਈ ਇਦਾਂ ਦੀ ਕੋਈ ਖੱਜਲ ਖੁਆਰੀ ਨਾ ਹੋਵੇ ਜੀ।
ਪਰ ਕਾਫੀ ਇੰਪਰੂਵਮੈਂਟ ਟਰਸਟ ਦੇ ਵਿੱਚ ਕਾਫੀ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਆ ਰਹੀਆਂ। ਉਹਨਾਂ ਨੇ ਕਿਹਾ ਵੀ ਹੈ ਵੀ ਅਸੀਂ ਇਸ ਚੀਜ਼ ਨੂੰ ਲੈ ਕੇ ਜਿਹੜਾ ਮਿਨਿਸਟਰ ਸਾਹਿਬ ਨੂੰ ਜਿਹੜਾ ਅਹ, ਕਹਿ ਦਿੱਤਾ ਗਿਆ, ਸਾਡੀ ਇੱਕ ਕਮੇਟੀ ਬਣਾਈ ਗਈ ਹੈ ਔਰ ਜਲਦੀ ਅਸੀਂ ਉਸ ਦੀ ਰਿਪੋਰਟ ਵੀ ਦੇਵਾਂਗੇ, ਤਾਂ ਤਾਂ ਕਿ ਇੱਕੋ ਜਿਹੇ ਜਿਹੜੇ ਇੱਕ ਸਾਰ ਕਾਨੂੰਨ ਜਿਹੜੇ ਨੇ ਉਹ ਹੁਣ ਕੁਝ ਕਾਨੂੰਨ ਐਸੇ ਨੇ ਜਿਹੜੇ ਅਹ, ਇਸ ਤੋਂ ਹਟ ਕੇ ਨੇ।
ਨਹੀਂ, ਜ਼ਰੂਰ। ਅਹ ਦੇਖੋ, ਅਹ Punjab ਦੇ ਲੋਕਾਂ ਨੇ ਬੜੇ ਬੜੇ ਆਸ ਤੇ ਬੜੇ ਮਿਆਨ ਤੇ ਬੜੇ ਪਿਆਰ ਨਾਲ ਆਮ ਆਦਮੀ ਪਾਰਟੀ ਨੂੰ ਚੁਣਿਆ, ਸਾਨੂੰ ਚੁਣਿਆ, ਸਾਡੇ ਸੀਐਮ ਸਾਹਿਬ ਹਰਦਿਲ ਅਜ਼ੀਜ਼ ਭਗਵੰਤ ਸਿੰਘ ਮਾਨ ਜੀ ਨੂੰ ਚੁਣਿਆ ਤੇ ਉਹਨਾਂ ਵੱਲੋਂ ਵੀ ਇਹੀ ਸੁਨੇਹਾ ਸਾਡੇ ਸਾਰੀ ਕੈਬਨਿਟ ਟੀਮ ਨੂੰ, ਸਾਰੇ ਸਾਡੇ ਐਮਐਲਏ ਸਾਹਿਬਾਨ ਨੂੰ, ਸਾਡੇ ਸਾਰੇ ਸੰਗਠਨ ਦੇ ਅਹ, ਸਾਥੀਆਂ ਨੂੰ ਕਿ ਅਸੀਂ ਅਹ, ਕਿ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਹੈਗੀ ਆ, ਜਿਹੜੀ ਉਹਨਾਂ ਦੀ ਈਜ਼ ਆਫ ਲਾਈਫ ਜਿਹੜੀ ਹੈਗੀ, ਅਸੀਂ ਆਪਾਂ ਸੌਖਾ ਕਰਨਾ, ਉਹਨਾਂ ਦੀ ਜ਼ਿੰਦਗੀ ਜਿਹੜਾ ਉਹ ਰੋਜ਼ ਮਰਾ ਦੀ ਜਿਹੜੀ ਉਹਨਾਂ ਦੀ ਜ਼ਿੰਦਗੀ ਉਹਨੂੰ ਆਪਾਂ ਜੀਵਨ ਅਸੀਂ ਸੌਖਾ ਕਰਨਾ ਤੇ ਉਸ ਦੇ ਨਕਸ਼ੇ ਕਦਮ ਅਸੀਂ ਤੁਰੇ ਹੋਏ ਆ। ਤੇ ਜੇ ਕੋਈ ਲੱਗਦਾ ਕੋਈ ਇਦਾਂ ਦੀ ਪ੍ਰੋਬਲਮ ਹੈਗੀ ਆ, ਅਸੀਂ ਬੈਠ ਕੇ ਉਹਨੂੰ ਆਪਾਂ ਗੱਲ ਕਰਾਂਗੇ, ਜਾਂ ਮੇਰੇ ਲੈਵਲ ਤੇ ਹੋਈ ਅਸੀਂ ਸੌਰਟ ਆਊਟ ਕਰ ਲਾਂਗੇ, ਜਾਂ ਸੀਐਮ ਸਾਹਿਬ ਦੇ ਲੈਵਲ ਤੇ ਹੋਈ ਤਾਂ ਅਸੀਂ ਆਪਾਂ ਉਹਨਾਂ ਕੋਲ ਓਕੇ ਕਰਾ ਲਾਂਗੇ।
ਸਰ, ਦੋ ਸਾਲ ਰਹਿ ਗਏ ਸਰਕਾਰ ਦੇ, ਡਿਵੈਲਪਮੈਂਟ ਦੇ ਕੀ ਪ੍ਰੋਗਰਾਮ ਨੇ ਉਲੀਕੇ ਹੋਏ ਨੇ ਜਿਹੜੇ, ਕਿਉਂਕਿ ਡਿਵੈਲਪਮੈਂਟ ਕਾਫੀ ਲੰਮੇ ਸਮੇਂ ਤੋਂ ਜਿਹੜੀ ਹੈ ਅੜਕੀ ਪਈ ਹੋਈ ਹੈ, ਜਿਹੜੀ ਨਹੀਂ ਹੋ ਰਹੀ, ਖਾਸ ਕਰਕੇ ਸ਼ਹਿਰਾਂ ਦੀ ਜਿਹੜੀ ਹੈ ਜਾਂ ਪਿੰਡਾਂ ਦੀਆਂ ਜਿਹੜੀਆਂ ਮਿਊਨਿਸਪਲ ਕਮੇਟੀਆਂ ਨੇ, ਕੋਈ ਉਹਨਾਂ ਦੇ ਕੋਲ ਉਹਨੇ ਫੰਡਸ ਵਗੈਰਾ ਜਿਹੜੇ ਨਹੀਂ?
ਜੀ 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 ਨਹੀਂ, ਮੇਰੀ ਕੋਈ ਇਦਾਂ ਦੀ ਕੋਈ ਮੈਨੂੰ ਮੈਂ ਤੁਹਾਡੇ ਨਾਲ ਸ਼ਾਇਦ ਨਹੀਂ ਸਹਿਮਤ ਹੋਵੇਗਾ ਕਿ ਜਿੰਨੀਆਂ ਵੀ ਕਾਰਪੋਰੇਸ਼ਨ, ਜਿੰਨੀਆਂ ਵੀ ਕਮੇਟੀਆਂ ਹੈਗੀਆਂ, ਅਸੀਂ ਰੈਗੂਲਰ ਉਹਨਾਂ ਨਾਲ ਸੰਪਰਕ 'ਚ ਹੈਗੇ ਆ। ਜੋ ਵੀ ਡਿਮਾਂਡਸ ਉਹਨਾਂ ਵੱਲੋਂ ਹੁੰਦੀਆਂ ਸਾਡੇ ਵੱਲੋਂ ਅਸੀਂ ਆਪਾਂ ਪੂਰੀਆਂ ਕਰਦੇ। ਸਾਡਾ ਆਪਣਾ ਫੰਡ ਹੈਗਾ, ਸੈਂਟਰ ਦਾ ਵੀ ਫੰਡ ਹੁੰਦਾ, ਸਟੇਟ ਫੰਡ ਵੀ ਹੁੰਦਾ। ਜਿੱਥੇ ਲੱਗਦਾ ਕਿ ਲੋੜ ਕਿਸੇ ਦੀ ਲੋੜ ਹੈਗੀ, ਅਸੀਂ ਆਪਾਂ ਉਹਨਾਂ ਨੂੰ ਆਪਾਂ ਪ੍ਰੋਵਾਈਡ ਕਰ ਦਿੰਦੇ ਆਪਾਂ। ਜੀ
ਕੋਈ ਨਵੇਂ ਪਲੈਨਿੰਗ?
ਹਾਂਜੀ
ਤਿੰਨ ਮਹੀਨਿਆਂ ਤੋਂ ਕਾਫੀ ਜ਼ਿਆਦਾ ਟੈਂਡਰ ਲੱਗੇ ਆ ਸਰ ਆਪਣੇ Bathinda ਕਾਰਪੋਰੇਸ਼ਨ ਦੇ, ਤੇ ਆਪਾਂ ਨੂੰ ਤਿੰਨ ਮਹੀਨੇ ਹੀ ਹੋਏ ਤੇ ਕਮਾਨ ਸੰਭਾਲਿਆ ਨੂੰ ਤੇ ਕਾਫੀ
ਜੀ ਜੀ। ਨਹੀਂ, we are doing it, we are on it. ਬਹੁਤ ਜਲਦ ਅਹ, ਜੇ ਕੋਈ ਸ਼ਿਕਾਇਤਾਂ ਵੀ ਹੈਗੀ ਹੈ, ਪ੍ਰੋਬਲਮ ਸੀ, ਉਹਨੂੰ ਆਪਾਂ ਜਲਦ ਅਸੀਂ ਆਪਾਂ ਪੂਰੀਆਂ ਕਰਾਂਗੇ।
ਸੀਵਰੇਜ ਦੀ ਸਮੱਸਿਆ ਬਹੁਤ ਹੈ ਜੀ ਸ਼ਹਿਰ ਦੇ ਵਿੱਚ।
ਜੀ ਹਾਂ
ਤ੍ਰਿਵੇਣੀ ਕੰਪਨੀ ਜਿਹੜਾ ਕੀ ਹੈ ਟੈਂਕ ਹੁੰਦਾ ਆਰਬਿਟ੍ਰੇਸ਼ਨ ਤੇ ਜਿੱਤ ਚੁੱਕੀ ਹੈ, ਕਾਰਪੋਰੇਸ਼ਨ ਤੇ ਸੱਤਰ ਕਰੋੜ ਰੁਪਏ ਦਾ ਕਲੇਮ ਕੀਤਾ ਉਹਨਾਂ ਨੇ।
ਨਹੀਂ, ਜਿੱਥੇ ਤੱਕ ਮੈਨੂੰ ਖਿਆਲ ਆ ਕਿ ਸ਼ਾਇਦ ਟ੍ਰਿਵੇਣੀ ਹੁਣ ਮੇਰੇ ਖਿਆਲ ਉਹ ਬੈਕਅਪ ਕਰ ਗਈ ਹੈਗੀ ਆ ਤੇ ਉਹ ਜਿਹੜਾ ਫੈਸਲਾ ਸੀ ਜਿਹੜਾ ਆਰਬਿਟ੍ਰੇਸ਼ਨ ਦਾ ਕਾਰਪੋਰੇਸ਼ਨ ਦੇ ਹੱਕ ਵਿੱਚ ਹੋ ਗਿਆ।
ਲਾਇਆ ਸੀਗਾ।
ਨਹੀਂ, ਉਹ ਜੇਟੀਐਫ ਦਾ ਹੋਇਆ ਜੀ, ਤ੍ਰਿਵੇਣੀ ਦਾ ਹੋਇਆ ਸੀਵਰੇਜ ਬੋਰਡ।
ਅਹ, ਅਹ, ਕਮਿਸ਼ਨਰ ਸਾਹਿਬ ਅਹ, ਅਹ, ਜੀ ਜੀ ਮੇਰੇ ਖਿਆਲ ਜੁਲਾਈ ਤੱਕ ਹੀ ਹੋ ਗਿਆ ਹੈਗਾ, ਵੀ ਆਰ ਸ਼ੋਰ ਮਤਲਬ ਕਿ ਉਹ
ਟ੍ਰੇਨ ਵਾਲੇ ਜਾ ਰਹੇ हैं
ਇਹ ਤਾਂ ਜੁਲਾਈ ਤੱਕ ਹੈ, ਲੇਕਿਨ ਉਹਨਾਂ ਨੇ ਸੱਤਰ ਕਰੋੜ ਦਾ ਕਲੇਮ ਪਾਇਆ ਕਾਰਪੋਰੇਸ਼ਨ ਤੇ।
ਹਾਂ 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 ਉਹਦਾ ਹੈ ਆਪਣੇ ਦੱਸੋ ਹੈ ਐਨੀ news ਹੈ?
वो अपील में अपील में गए अपील में गए हैं।
ਅੱਛਾ ਜੀ, ਓਕੇ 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 ਅਸੀਂ ਅਪੀਲ ਪਾਈ ਹੋਈ ਬੋਰਡ ਵੱਲੋਂ।
सीवरेज बोर्ड वाले अपील में गए हैं।
ਜੀ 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 ਬਟ they have back ਉਹ ਕਹਿੰਦੇ ਅਸੀਂ ਆਪਾਂ ਨਿਕਲ ਜਾਣਾ ਇੱਥੋਂ ਆਪਾਂ।
ਸੀਵਰੇਜ ਦੀ ਬਹੁਤ ਸਮੱਸਿਆ ਆ ਗਈ ਸ਼ਹਿਰ ਦੇ ਵਿੱਚ, ਅੱਜ ਵੀ ਕਈ ਇਲਾਕੇ 'ਚ ਪਾਣੀ ਸੀਵਰੇਜ ਓਵਰਫਲੋ ਹੋ ਰਿਹਾ, ਉਹਨੂੰ ਲੈ ਕੇ ਕੀ ਕਹਿਣਾ? ਕਿਉਂਕਿ ਤ੍ਰਿਵੇਣੀ ਕੰਮ ਨਹੀਂ ਕਰ ਰਹੀ ਹੈ, ਸੀਵਰੇਜ ਬੋਰਡ ਸੁਣਵਾਈ ਨਹੀਂ ਕਰਦਾ।
ਨਹੀਂ, ਅਸੀਂ ਬਹੁਤ ਜਲਦ ਟ੍ਰੇਨ ਜੀ ਉਹਦੀ ਦਾ ਨਵਾਂ ਹਮ,
ਨਵਾਂ ਟੈਂਡਰ ਲੈ ਕੇ ਆ ਰਹੇ ਆਪਾਂ, ਨਵਾਂ ਟੈਂਡਰ ਲੈ ਕੇ ਆ ਰਹੇ ਹਾਂ। ਕਾਰਪੋਰੇਸ਼ਨ ਆਪਣੇ ਪੱਧਰ ਤੇ ਕਰੂਗਾ ਹੁਣ।
ਜੀ ਹਮ, ਜੀ
ਇਸ ਦੀ ਪ੍ਰਵਾਨਗੀ ਵਾਸਤੇ ਆਈ ਵੀ ਜਾ ਰਹੀ ਹੈ ਸਰਕਾਰ ਨੂੰ ਤੇ ਅਸੀਂ।
ਸਰ, ਜਿਸ ਤਰ੍ਹਾਂ ਇਹ ਅਹ, ਜਿਹੜਾ ਕੈਂਪ ਲਗਾਇਆ ਗਿਆ, ਮੇਲਾ ਲਗਾਇਆ ਗਿਆ, ਕੀ ਪੰਜਾਬ ਦੇ ਵਿੱਚ ਹੋਰ ਵੀ ਲੱਗਣਗੇ ਇਸ ਨੂੰ ਦੇਖਦੇ ਹੋਏ?
ਜੀ ਜੀ ਅ, ਅ, ਅੱਜ ਅ, ਤੀਸਰਾ ਦਿਨ ਹੀ ਹੈਗਾ, ਇਹਦਾ ਸਕਸੈਸ ਰੇਟ ਬੜਾ ਅੱਛਾ ਹੈ, ਰਿਜ਼ਲਟ ਰੇਟ ਬੜਾ ਚੰਗਾ ਹੈ। ਇਹੀ ਇਸ ਪਾਇਲਟ ਮਾਡਲ ਨੂੰ ਅਸੀਂ ਆਪਾਂ ਹੋਰ ਕਾਰਪੋਰੇਸ਼ਨ ਵੀ ਅਸੀਂ ਅੱਗੇ ਆਪਾਂ ਅਪਲਾਈ ਕਰਾਂਗੇ ਤਾਂ ਕਿ ਵੱਧ ਤੋਂ ਵੱਧ ਪੰਜਾਬ ਦੇ ਲੋਕ ਇਸ ਮੁਹਿੰਮ ਦਾ, ਇਸ ਕੰਪੇਨ ਦਾ ਫਾਇਦਾ ਲੈ ਸਕਣ। ਜੀ, ਧੰਨਵਾਦ ਜੀ। Thank you.